ਧਰਮ ਦੇ ਰਾਖੇ ਅਤੇ ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾਂ, ਸਾਢੇ ਤਿੰਨ ਸੌ ਸ਼ਹੀਦੀ ਦਿਵਸ ਜਿਹੜੇ ਨੇ ਸਾਲਾਂ ਮਨਾਏ ਜਾ ਰਹੇ ਨੇ ਤੇ ਉਸ ਨੂੰ ਲੈ ਕੇ ਬੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਪਰ ਉਹਨਾਂ ਨੂੰ ਲੈ ਕੇ ਇੱਕ ਯਾਤਰਾ ਜਿਹੜੀ ਹੈਗੀ ਹੈ, ਧਰਮ ਬਚਾਓ ਯਾਤਰਾ ਜਿਹੜੀ ਹੈਗੀ ਹੈ, ਖਾਲਸੇ ਦੀ ਦੀ ਧਰਤੀ ਸ੍ਰੀ ਆਨੰਦਪੁਰ ਸਾਹਿਬ ਤੋਂ ਗਿਆਰਾਂ ਅਪ੍ਰੈਲ ਨੂੰ ਸ਼ੁਰੂ ਹੋਣੀ ਤੇ ਉਹ ਯਾਤਰਾ ਪੰਜਾਬ 'ਚੋਂ ਹੁੰਦੀ ਹੋਈ ਹਰਿਆਣਾ ਜਾਵੇਗੀ ਤੇ ਹਰਿਆਣਾ ਦੇ ਵਿੱਚ ਉੱਥੇ ਵੀ ਗੁਰਧਾਮ ਨੇ, ਉੱਥੇ ਵੀ ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਸੀਗੇ ਉਸ ਰਸਤੇ ਨੂੰ ਹੋ ਹਰਿਆਣਾ 'ਚੋਂ ਹੋ ਕੇ ਗਏ ਨੇ ਤੇ ਜਦੋਂ ਸੀਸ ਵੀ ਆਉਂਦਾ ਹੈਗਾ ਤਾਂ ਉਹ ਵੀ ਉਸੀ ਹਰਿਆਣਾ ਵਿੱਚ ਹੋ ਕੇ ਪੰਜਾਬ ਆਪਣੇ ਗੱਲ ਕਰੀਏ ਤਾਂ ਸ੍ਰੀ ਆਨੰਦਪੁਰ ਸਾਹਿਬ ਲਿਆਂਦਾ ਜਾਂਦਾ। ਤੇ ਸਾਡੇ ਨਾਲ ਅੱਜ ਨੇ ਹਰਿਆਣਾ ਦੀ ਸ਼ਖਸੀਅਤ ਨੇ, ਸਿੱਖ ਵੱਡੀ ਸ਼ਖਸੀਅਤ ਨੇ ਤੇ ਅਸੀਂ ਕਹੀਏ ਸਰਕਾਰ ਦੇ ਵਿੱਚ ਵੱਡੀ ਸ਼ਖਸੀਅਤ ਨੇ ਸਰਦਾਰ ਹਰਪਾਲ ਸਿੰਘ ਜੀ ਗਿੱਲ, ਜਿਹਨਾਂ ਨੂੰ ਹਰਪਾਲ ਸਿੰਘ ਚੀਕਾ ਵੀ ਕਿਹਾ ਜਾਂਦਾ ਹੈਗਾ ਤੇ ਉਹ ਸਾਬਕਾ ਚੇਅਰਮੈਨ ਨੇ ਸ਼ੂਗਰ ਫੈਡ ਹਰਿਆਣਾ ਦੇ। ਚੀਕਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਸਰੋਤੇ ਜਨਾਂ ਦਾ ਵੀ।
ਤੇ ਮੇਰਾ ਸਵਾਲ ਸੀਗਾ ਕਿ ਤੁਸੀਂ ਬਹੁਤ ਸੇਵਾ ਕਰਦੇ ਆ ਰਹੇ ਹੋ, ਸੀਸ ਮਾਰਗ ਯਾਤਰਾ 'ਚ ਵੀ ਤੁਸੀਂ ਸੇਵਾ ਕੀਤੀ ਹੈ, ਪਿਛਲੇ ਦਸ ਬਾਰਾਂ ਸਾਲ ਤੋਂ ਕਰਦੇ ਆ ਰਹੇ ਹੋ ਤੇ ਇਸ ਵਾਰ ਤੁਸੀਂ ਯਾਤਰਾ ਜਿਹੜੀ ਹੈਗੀ ਹੈ ਉਹ ਲਿਜਾ ਰਹੇ ਹੋ ਧਰਮ ਬਚਾਓ ਯਾਤਰਾ। ਮਤਲਬ ਕਿ ਪਹਿਲਾਂ ਸ਼ੀਸ਼ ਆਉਣ ਦੀ ਯਾਤਰਾ ਸੀਗੀ, ਇਸ ਵਾਰੀ ਉਹ ਯਾਤਰਾ ਹੈ ਜਦੋਂ ਗੁਰੂ ਜੀ ਆਪ ਜਾਂਦੇ ਨੇ ਆਪਣੇ ਜਿਹੜੇ ਕਸ਼ਮੀਰ ਤੋਂ ਪੰਡਤਾਂ ਦੇ ਉਹਨਾਂ ਨਾਲ ਦਿੱਲੀ ਵੱਲ ਨੂੰ ਤੇ ਹਰਿਆਣਾ ਵਿੱਚ ਜਦੋਂ ਯਾਤਰਾ ਪਹੁੰਚਣੀ ਤਾਂ ਉਸ ਵਾਸਤੇ ਕਿਸ ਤਰ੍ਹਾਂ ਦੀਆਂ ਪਹਿਲਾਂ ਤਿਆਰੀਆਂ, ਉਹਦੇ ਬਾਰੇ ਸਾਨੂੰ ਦੱਸੋ ਤੇ ਸੰਗਤਾਂ ਨੂੰ ਦੱਸੋ ਸਾਰੀਆਂ ਨੂੰ।
ਪਿਛਲੇ ਚੌਦਾਂ ਸਾਲ ਤੋਂ ਭਾਈ ਮਨਜੀਤ ਸਿੰਘ ਹੋਰੇ ਗੰਗਾ ਨਰਸਰੀ ਜੀਰਕਪੁਰ ਵਾਲੇ ਤੇ ਸਵਰਗਵਾਸੀ ਇਹਨਾਂ ਦੀ ਧਰਮ ਪਤਨੀ ਦਾ ਇਹ ਉੱਦਮ ਤੇ ਉਪਰਾਲਾ ਸੀ, ਜਿਨ੍ਹਾਂ ਨੇ ਸਿੰਬੋਲਿਕ ਤੌਰ ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਕੀਤੇ ਗਏ ਸੀਸਗੰਜ ਚਾਂਦਨੀ ਚੌਂਕ ਤੇ, ਤੇ ਉੱਥੋਂ ਇਹਨਾਂ ਨੇ ਇਹ ਯਾਤਰਾ ਦੀ ਸ਼ੁਰੂਆਤ ਕੀਤੀ ਅੱਜ ਤੋਂ ਚੌਦਾਂ ਸਾਲ ਪਹਿਲਾਂ। ਤੇ ਗਿਆਰਾਂ ਸਾਲ ਸਾਡੀ ਸਰਕਾਰ, ਜਿਹੜਾ ਇਹ ਗਿਆਰ੍ਹਵਾਂ ਸਾਲ ਚੱਲ ਰਿਹਾ ਸਾਡੇ ਆਪਣੇ ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ, ਉਦੋਂ ਤੋਂ ਲੈ ਕੇ ਇਹ ਇਹ ਮਨੋਹਰ ਲਾਲ ਜੀ ਸਾਡੇ ਜਿਹੜੇ ਤਤਕਾਲੀ ਮੁੱਖ ਮੰਤਰੀ ਸਨ, ਉਹਨਾਂ ਵੱਲੋਂ ਇਸ ਯਾਤਰਾ ਨੂੰ ਸਟੇਟ ਗੈਸਟ ਦਾ ਜੋ ਹਮੇਸ਼ਾ ਦਰਜਾ ਮਿਲਦਾ ਰਿਹਾ ਸਰਕਾਰ ਵੱਲੋਂ, ਹੁਣ ਤੱਕ ਮਿਲ ਰਿਹਾ, ਤੇ ਉਹਨਾਂ ਵੱਲੋਂ ਕੀਤੀ ਹੋਈ ਸ਼ੁਰੂਆਤ ਨੂੰ ਨਿਰੰਤਰ ਜਾਰੀ ਰੱਖਿਆ ਸ਼੍ਰੀ ਨਾਇਬ ਸਿੰਘ ਜੀ ਸੈਣੀ ਸਾਡੇ ਮੁੱਖ ਮੰਤਰੀ ਹਰਿਆਣਾ ਨੇ। ਤੇ ਅੱਜ ਵੀ ਜਿਹੜੀ ਯਾਤਰਾ ਗਿਆਰਾਂ ਤਰੀਕ ਨੂੰ ਸ਼ੁਰੂ ਹੋਏਗੀ ਸੀਸਗੰਜ ਸਾਹਿਬ ਗੁਰਦੁਆਰਾ ਅਨੰਦਪੁਰ ਸਾਹਿਬ ਤੋਂ, ਉਹਦੇ ਲਈ ਜਦੋਂ ਹੀ ਹਰਿਆਣੇ 'ਚ ਇਹ ਚੀਕਾ ਤੋਂ ਐਂਟਰ ਕਰੇਗੀ ਯਾਤਰਾ ਸਮਾਣੇ ਵਾਲੇ ਪਾਸਿਓਂ, ਤੇ ਉਸ ਯਾਤਰਾ ਦੇ ਸਵਾਗਤ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਣ ਤੇ ਸਨਮਾਨ ਵਾਸਤੇ ਹਰ ਤਰ੍ਹਾਂ ਦਾ ਜੋ ਵੀ ਸਰਕਾਰ ਤੋਂ ਸਹਿਯੋਗ ਭਾਈ ਮਨਜੀਤ ਸਿੰਘ ਹੋਣੀ ਚਾਹਣਗੇ, ਉਹ ਉਹਨਾਂ ਨੂੰ ਸਹਿਯੋਗ ਕੀਤਾ ਜਾਏਗਾ। ਔਰ ਜਿਸ ਤਰ੍ਹਾਂ ਦਿੱਲੀ ਤੋਂ ਅਨੰਦਪੁਰ ਸਾਹਿਬ ਤੱਕ ਸਟੇਟ ਗੈਸਟ ਦਾ ਇੱਕ ਦਰਜਾ ਤੇ ਸਿਕਿਉਰਿਟੀ ਦਾ ਇੱਕ ਚੰਗਾ ਪ੍ਰਬੰਧ ਯਾਤਰਾ ਲਈ ਕੀਤਾ ਜਾਂਦਾ ਸੀ, ਉਹ ਇਸ ਵਾਰ ਵੀ ਕੀਤਾ ਜਾਏਗਾ। ਜਿਸ ਤਰ੍ਹਾਂ ਹੀ ਹਰਿਆਣੇ ਦੇ ਵਿੱਚ ਯਾਤਰਾ ਐਂਟਰ ਕਰੇਗੀ, ਜਗ੍ਹਾ ਜਗ੍ਹਾ ਹਰਿਆਣੇ ਦੀਆਂ ਸੰਗਤਾਂ ਉਸ ਦਾ ਸਵਾਗਤ ਜੀ ਆਇਆਂ ਉਸ ਨੂੰ ਕਹਿਣਗੀਆਂ।
ਤੇ ਗੁਰਧਾਮ ਦੀ ਗੱਲ ਕਰੀਏ ਆਪਾਂ, ਗੁਰੂ ਤੇਗ ਬਹਾਦਰ ਜੀ ਮਹਾਰਾਜ ਨਾਲ ਸੰਬੰਧਿਤ ਕਿੰਨੇ ਕੁ ਗੁਰਧਾਮ ਉੱਥੇ ਹੈਗੇ ਆ ਜਿੱਥੇ ਇੱਥੇ ਯਾਤਰਾ ਤੁਸੀਂ ਜਾਏਗੀ ਵੀ, ਤੇ ਉਹ ਵੈਸੇ ਕਿੰਨੇ ਆ ਸੰਗਤਾਂ ਨੂੰ ਦੱਸੋ ਇਹ ਵੀ।
ਦੇਖੋ, ਗੁਰਦੁਆਰਾ ਸਾਹਿਬ ਹਰਿਆਣੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਇਹ ਤੁਸੀਂ ਲਾਓ ਵੀ ਦਸ ਪਾਤਸ਼ਾਹੀਆਂ ਚੋਂ ਤਕਰੀਬਨ ਬਹੁਤਾਤ ਜਿਹੜੇ ਆ ਉਹ ਗੁਰੂ ਸਾਹਿਬ ਜਿਹੜੇ ਆ ਉਹ ਹਰਿਆਣੇ 'ਚ ਗਏ। ਅੱਠ ਗੁਰੂ ਸਾਹਿਬ ਤਾਂ ਕੁਰੂਕਸ਼ੇਤਰ 'ਚ ਹੀ ਗਏ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮੇਤ। ਪਿਹੇਵਾ ਹੈ ਉੱਥੇ ਗਏ, ਚੀਕਾ ਹੈ ਉੱਥੇ ਗਏ, ਗੜੀ ਨਜ਼ੀਰ ਹੈ ਜਿੱਥੇ ਇਹ ਯਾਤਰਾ ਜਿੱਥੋਂ ਸਮਾਣੇ ਵੱਲੋਂ ਐਂਟਰ ਕਰੇਗੀ ਉੱਥੇ ਗਏ। ਹਰ ਜਗ੍ਹਾ ਸਮੁੱਚੇ ਹਰਿਆਣੇ ਦੇ ਵਿੱਚ ਘੱਟੋ ਘੱਟ ਕੋਈ ਪੰਜਾਹ ਦੇ ਕਰੀਬ ਜਗ੍ਹਾ ਇਹੋ ਜਿਹੀਆਂ ਨੇ ਜਿੱਦਾਂ ਨੂੰ ਮਹਾਰਾਜ ਨੇ ਆਪ ਖੁਦ ਚਰਨ ਪਾ ਕੇ ਤੇ ਪਵਿੱਤਰ ਕੀਤਾ। ਤੇ ਇਹ ਵੀ ਤੁਹਾਡੇ ਮੈਂ ਗਿਆਨ 'ਚ ਥੋੜ੍ਹਾ ਜਿਹਾ ਵਾਧਾ ਕਰਾਂ ਕਿ ਜਿੰਨੇ ਵੀ ਗੁਰੂ ਸਾਹਿਬ ਹਰਿਆਣੇ 'ਚ ਆਏ, ਸਭ ਤੋਂ ਜ਼ਿਆਦਾ ਸਥਾਨ ਜਿਹੜੇ ਆ ਉਹ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੀ ਆ। ਔਰ ਉਹਨਾਂ ਲੋਕਾਂ ਨਾਲ ਕਿੰਨੀ ਨੇੜਤਾ ਗੁਰੂ ਤੇਗ ਬਹਾਦਰ ਸਾਹਿਬ ਦੀ ਹੋਏਗੀ, ਕਿੰਨਾ ਪਿਆਰ ਹੋਏਗਾ, ਕਿਉਂਕਿ ਜਦੋਂ ਇਹ ਮਹਾਰਾਜ ਪਟਨਾ ਸਾਹਿਬ ਗਏ, ਪ੍ਰਚਾਰਕ ਦੌਰਿਆਂ ਤੇ ਗਏ, ਤੇ ਫਿਰ ਵਾਪਸੀ ਤੇ ਉਹ ਜਾਂਦੇ ਵੀ ਇਹਨਾਂ ਇਲਾਕਿਆਂ 'ਚ ਹੁੰਦੇ ਗਏ, ਵਾਪਸੀ ਤੇ ਆਏ, ਫਿਰ ਆਨੰਦਪੁਰ ਸਾਹਿਬ ਜਦੋਂ ਆਏ ਤੇ ਫਿਰ ਜਦੋਂ ਸੀਸ ਦੇਣ ਲਈ ਜਿਸ ਤਰ੍ਹਾਂ ਹੁਣ ਇਹ ਸਿੰਬੋਲਿਕ ਤੌਰ ਤੇ ਗਿਆਰਾਂ ਤਰੀਕ ਨੂੰ ਆਰੰਭਤਾ ਹੋਏਗੀ, ਫਿਰ ਗਏ। ਤੇ ਇਹ ਅਜਿਹਾ ਕਈ ਜਿਹੜੀਆਂ ਫੇਰੀਆਂ ਮਹਾਰਾਜ ਦੀਆਂ ਉਹ ਮੌਜੂਦਾ ਹਰਿਆਣੇ ਦੇ 'ਚ ਉਹਨਾਂ ਨੇ ਚਰਨ ਪਾਏ ਤੇ ਉਹਨਾਂ ਹਰਿਆਣੇ ਦੀਆਂ ਸਿੱਖ ਸੰਗਤਾਂ ਨੂੰ ਜਿਹੜਾ ਉਹ ਉਹਨਾਂ ਨੇ ਆਪਣੇ ਦਰਸ਼ਨ ਦਿਦਾਰੇ ਦਿੰਦਿਆਂ ਇੱਕ ਅਪਣੱਤ ਪੈਦਾ ਕਰਤੀ, ਜਿਹੜੀ ਅੱਜ ਵੀ ਉਹਨਾਂ ਪਿੰਡਾਂ ਦੇ ਵਿੱਚ ਮਨੌਤ ਦੇ ਤੌਰ ਤੇ ਉਹਨਾਂ ਸਥਾਨਾਂ ਨੂੰ ਮੰਨਿਆ ਜਾਂਦਾ।
ਤੇ ਤੁਸੀਂ ਹਾਂ ਅੱਜ ਤਾਂ ਜਿਹੜੀ ਆਪਾਂ ਗੱਲ ਕਰੀਏ ਇਸ ਵਾਰ ਜਿਹੜੀ ਯਾਤਰਾ ਹੈਗੀ ਹੈ ਉਹ ਧਰਮ ਬਚਾਓ ਯਾਤਰਾ, ਤੁਸੀਂ ਪਹਿਲਾਂ ਤੁਸੀਂ ਚੌਦਾਂ ਸਾਲ ਤੋਂ ਸ਼ੀਸ਼ ਮਾਰਗ ਯਾਤਰਾ ਨਾਲ ਜੁੜੇ ਹੋਏ ਆ, ਤੇ ਸ਼ੀਸ਼ ਮਾਰਗ ਯਾਤਰਾ ਵਾਲੀ ਜਿਹੜੇ ਭਾਈ ਜੈਤਾ ਜੀ ਸੀਗੇ ਉਹ ਵੀ ਕਾਫੀ ਉਹ ਆਪਾਂ ਕਹੀਏ ਹਰਿਆਣੇ 'ਚ ਕਈ ਗੁਰਦੁਆਰਾ ਸਾਹਿਬ 'ਚ ਹੈਗੇ ਨੇ ਉੱਥੇ ਜਿੱਥੇ ਜਿੱਥੇ ਰੁਕੇ ਨੇ, ਜਿੱਥੇ ਲੁਕਦੇ ਛਿਪਦੇ ਉਹ ਅਨੰਦਪੁਰ ਸਾਹਿਬ ਪਹੁੰਚੇ ਸੀਗੇ।
ਦੇਖੋ, ਮੈਂ ਇਸ ਗੱਲ ਦੀ ਜਿਹੜੀ ਹੈ ਉਹ ਬਹੁਤ ਹੀ ਸ਼ਲਾਘਾ ਕਰਦਾ ਭਾਈ ਮਨਜੀਤ ਸੋਹਣਾ ਦੀ ਕਿ ਜਿਸ ਤਰੀਕੇ ਨਾਲ ਇਹ ਪਰਿਆਵਰਨ ਨੂੰ ਲੈ ਕੇ, ਜਿਸ ਤਰੀਕੇ ਨਾਲ ਇਹ ਗੁਰੂ ਇਤਿਹਾਸ ਨੂੰ ਲੈ ਕੇ, ਜਿਸ ਤਰੀਕੇ ਨਾਲ ਇਹ ਗੁਰੂ ਪਰੰਪਰਾਵਾਂ ਨੂੰ ਲੈ ਕੇ ਇਹ ਸੀਸ ਮਾਰਗ ਯਾਤਰਾ ਇਹਨਾਂ ਨੇ ਇਹ ਸ਼ੁਰੂ ਕੀਤੀ, ਉਹਦਾ ਸਿਹਰਾ ਇਹਨਾਂ ਨੂੰ ਜਾਂਦਾ। ਔਰ ਉਹ ਸ਼ਲਾਘਾ ਕਰਨੀ ਸਾਡੀ ਇਸ ਪੱਖੋਂ ਵੀ ਬਣਦੀ ਹੈ ਕਿਉਂਕਿ ਇਹ ਬਹੁਤ ਇੱਕ ਕਠਿਨ ਕੰਮ ਸੀ ਉਹਨਾਂ ਸਥਾਨਾਂ ਤੋਂ ਹੋ ਕੇ ਆਉਣਾ, ਉਸ ਤਰੀਕੇ ਨਾਲ ਸਿੰਬੋਲਿਕ ਤੌਰ ਤੇ ਸੀਸ ਦੀ ਜਗ੍ਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਨਾਲ ਲੈ ਕੇ ਤੇ ਉਹਦੀ ਅਗਵਾਈ ਦੇ ਵਿੱਚ ਯਾਤਰਾ ਲੈ ਕੇ ਚੱਲਣੀ, ਭੀੜ ਭੜੱਕਾ ਸਾਰਾ ਬਹੁਤ ਇੱਕ ਲੰਬਾ ਥਕਾ ਦੇਣ ਵਾਲਾ ਸਫ਼ਰ ਹੈ, ਤੇ ਉਹ ਇਹ ਕਰਦੇ ਰਹੇ। ਤੇ ਹੁਣ ਵੀ ਜਿਸ ਤਰੀਕੇ ਨਾਲ ਇਹਨਾਂ ਨੇ ਇਹ ਸਾਰਾ ਪ੍ਰੋਗਰਾਮ ਕੀਤਾ, ਇਹ ਇੱਕ ਬਹੁਤ ਹੀ ਆਉਣ ਵਾਲੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਇਹਨਾਂ ਦਾ ਨਾਂ ਇਹ ਲਿਖਿਆ ਜਾਏਗਾ। ਬਹੁਤ ਵੱਡਾ ਕਾਰਜ ਹੈ। ਹੁਣ ਸਾਡੇ ਦਿੱਕਤ ਇਹ ਆ ਗਈ ਕਿ ਅੱਜ ਕੱਲ੍ਹ ਜਿਹੜਾ ਬੱਚਿਆਂ ਦਾ ਟ੍ਰੈਂਡ ਹੈ ਉਹ ਕਿਤਾਬਾਂ ਪੜ੍ਹਨ ਵੱਲ ਨਾ ਹੋ ਕੇ ਡਿਜੀਟਾਈਜੇਸ਼ਨ ਹੋ ਗਿਆ ਸਾਰਾ, ਅਸੀਂ ਹਰ ਚੀਜ਼ ਫੋਨ 'ਚ ਹੀ ਵੇਖਣਾ ਚਾਹੁੰਦੇ ਹਾਂ। ਤੇ ਮੈਂ ਤੁਹਾਡੇ ਟੀ ਵੀ ਚੈਨਲਾਂ ਨੂੰ ਵੀ ਇਸ ਗੱਲ ਦੀ ਜਿਹੜੀ ਉਹ ਸ਼ਲਾਘਾ ਕਰਦਾ ਕਿ ਤੁਸੀਂ ਇਹ ਸਮੇਂ ਦੇ ਹਾਣੀ ਬਣ ਕੇ ਜੋ ਬੱਚਿਆਂ ਨੂੰ ਇੰਟਰਸਟ ਹੈ ਜਿਹੜੀਆਂ ਚੀਜ਼ਾਂ ਦੇ ਵਿੱਚ, ਪ੍ਰਚਾਰ ਦਾ ਸਾਧਨ ਅੱਜ ਉਹ ਬਣ ਗਈਆਂ। ਆਪਾਂ ਅੱਜ ਇੰਟਰਵਿਊ ਕਰ ਰਹੇ ਹਾਂ, ਲੱਖਾਂ ਲੋਕ ਇਹਨੂੰ ਵੀ ਵੇਖਣਗੇ, ਇਹਦੇ ਨਾਲ ਵੀ ਪ੍ਰੇਰਨਾ ਮਿਲੇਗੀ। ਤੁਸੀਂ ਇਹਨੂੰ ਕਵਰ ਕਰੋਗੇ ਸਾਰੇ ਨਗਰ ਕੀਰਤਨ ਨੂੰ, ਫਿਰ ਵੀ ਉਹਦੇ 'ਚ ਬੱਚਿਆਂ ਨੂੰ ਪ੍ਰੇਰਨਾ ਇਹ ਬਣੇਗੀ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਹਿੰਦਾ ਵੀ ਜਿਹੜਾ ਹਰ ਹਿੰਦੁਸਤਾਨੀ ਦੇ ਘਰ ਦੇ ਵਿੱਚ ਦੋ ਸਿੰਬੋਲਿਕ ਫੋਟੋਆਂ, ਕਿਉਂਕਿ ਓਰੀਜਨਲ ਫੋਟੋ ਤਾਂ ਹੈ ਨਹੀਂ ਕੋਈ ਵੀ, ਮਹਾਰਾਜ ਦਾ ਸਰੂਪ ਜਿਹੜਾ ਉਹ ਹਰ ਘਰ 'ਚ ਹੋਣੀਆਂ ਚਾਹੀਦੀਆਂ। ਇੱਕ ਤਾਂ ਇਸ ਹਿੰਦੁਸਤਾਨ ਦੀ ਇੱਜ਼ਤ ਤੇ ਆਬਰੂ ਨੂੰ ਬਚਾਉਣ ਵਾਸਤੇ, ਧਰਮ ਨੂੰ ਬਚਾਉਣ ਵਾਸਤੇ ਜੋ ਸਤਿਗੁਰਾਂ ਨੇ ਸੀਸ ਆਪਣਾ ਕੁਰਬਾਨ ਕਰ ਦਿੱਤਾ, ਆਪਣੀ ਸ਼ਹਾਦਤ ਇਸ ਦੇਸ਼ ਦੇ ਲੇਖੇ ਲਾਤੀ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਹੋਣੀ ਚਾਹੀਦੀ ਹੈ। ਦੂਸਰੀ ਉਹ ਵੀ ਹਰਿਆਣੇ ਦੇ ਨਾਲ ਸੰਬੰਧਿਤ ਹੈ, ਉਹ ਹੈ ਬਾਬਾ ਬੰਦਾ ਸਿੰਘ ਬਹਾਦਰ ਦੀ। ਉਹਨਾਂ ਦੀ ਜਿਹੜੀ ਵਿਲੱਖਣ ਇੱਕ ਕੰਮ ਜੋ ਉਹਨਾਂ ਨੇ ਵਰਲਡ ਦੇ ਵਿੱਚ ਜਿੰਨੀਆਂ ਰਾਜਸ਼ਾਹੀਆਂ ਹੁੰਦੀਆਂ ਸੀ, ਜੋ ਜ਼ਮੀਨ ਦੀਆਂ ਮਾਲਕ ਹੁੰਦੀਆਂ ਸੀ, ਅਸੀਂ ਸਾਰੇ ਕਾਸ਼ਤਕਾਰ ਹੁੰਦੇ ਸੀ, ਪਰ ਇਹ ਤਬਦੀਲੀ ਲਿਆਂਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਮਾਂ ਆਇਆ, ਫਿਰ ਬਾਬਾ ਬੰਦਾ ਬਹਾਦਰ ਜੀ ਦਾ ਆ ਗਿਆ। ਉਹਨਾਂ ਨੇ ਹਰਿਆਣੇ ਦੇ ਵਿੱਚ ਲੋਹਗੜ੍ਹ ਕਿਲ੍ਹੇ ਤੇ ਜਿਹੜਾ ਉਹਨਾਂ ਨੇ ਆਪਣਾ ਖਾਲਸਾ ਰਾਜ ਕਾਇਮ ਜਦੋਂ ਕੀਤਾ, ਉਦੋਂ ਉਹਨਾਂ ਨੇ ਸਭ ਤੋਂ ਪਹਿਲਾ ਕੰਮ ਜਿਹੜਾ ਆਪਣੀ ਕਲਮ ਨਾਲ ਕੀਤਾ, ਉਹ ਕੀਤਾ ਕਾਸ਼ਤਕਾਰ ਨੂੰ ਜ਼ਮੀਨ ਦਾ ਮਾਲਕਾਨਾ ਹੱਕ ਦੇ ਦਿੱਤਾ। ਨਹੀਂ ਤਾਂ ਇਹ ਰਾਜਾਸ਼ਾਹੀ ਦੇ ਉੱਤੇ ਹੁੰਦਾ ਸੀ ਸਾਰਾ, ਅਸੀਂ ਸਾਰੇ ਮੁਜ਼ਾਰੇ ਸੀ। ਸੋ ਇਸ ਕਰਕੇ ਇਹ ਦੋ ਮਹਾਂਪੁਰਸ਼ਾਂ ਦੀਆਂ ਜਿਹੜੀਆਂ ਸਿੰਬੋਲਿਕ ਤਸਵੀਰਾਂ ਨੇ, ਉਹ ਹਰ ਘਰ 'ਚ ਸਾਨੂੰ ਹਮੇਸ਼ਾ ਲਈ ਯਾਦ, ਉਹਨਾਂ ਤੋਂ ਸਾਨੂੰ ਇਹ ਪ੍ਰੇਰਨਾ ਮਿਲਦੀ ਰਹੇਗੀ ਕਿ ਇੱਕ ਦੇਸ਼ ਨੂੰ ਬਚਾਉਣ ਲਈ, ਧਰਮ ਨੂੰ ਬਚਾਉਣ ਲਈ, ਧਰਮ ਦਾ ਤਬਦੀਲੀ ਜ਼ਬਰਦਸਤੀ ਕਰਾਉਣ ਦੇ ਵਿੱਚ ਚਟਾਨ ਵਾਂਗ ਖੜ੍ਹ ਗਏ ਗੁਰੂ ਤੇਗ ਬਹਾਦਰ ਸਾਹਿਬ, ਤੇ ਕਾਸ਼ਤਕਾਰ ਤੇ ਮਜ਼ਦੂਰ ਨੂੰ ਤੇ ਉਹਨਾਂ ਦੇ ਬਣਦੇ ਹੱਕ ਜਿਹੜੇ ਆ ਗੁਰੂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਦਵਾਏ। ਇਹ ਦੋ ਬੜਾ ਵੱਡਾ ਸੁਨੇਹਾ ਹੋਏਗਾ ਇਸ ਨਗਰ ਕੀਰਤਨ ਦਾ, ਜਿਹੜਾ ਲੋਕਾਂ ਨੂੰ ਵੇਖਣ ਨੂੰ ਮਹਿਸੂਸ ਵੀ ਹੋਏਗਾ।
ਠੀਕ ਹੈ ਸਾਹਿਬ, ਮੈਂ ਇੱਕ ਗੱਲ ਕਰਨਾ ਚਾਹਾਂਗਾ ਕਿ ਧਰਮ ਪਰਿਵਰਤਨ ਦੀ ਗੱਲ ਅੱਜ ਵੀ ਚੱਲਦੀ ਹੈ। ਲਾਲਚ ਲੈ ਕੇ ਲੋਕੀ ਕਿਸੇ ਨਾ ਕਿਸੇ ਛੋਟੇ ਜਿਹੇ ਲਾਲਚ 'ਚ ਆ ਕੇ ਜਾਂ ਸਕੂਲ 'ਚ ਐਡਮਿਸ਼ਨ ਦੇ ਨਾਮ ਦੇ ਉੱਪਰ ਵੀ ਆਪਾਂ ਕਹੀਏ ਕਈ ਜਗ੍ਹਾ ਦੇ ਉੱਪਰ ਤਾਂ ਗੱਲਾਂ ਆਉਂਦੀਆਂ ਕਿ ਧਰਮ ਪਰਿਵਰਤਨ ਪੰਜਾਬ 'ਚ ਵੀ ਹੋ ਰਿਹਾ ਹੈਗਾ, ਪੂਰੇ ਖਿੱਤੇ 'ਚ ਆਪਾਂ ਕਹੀਏ ਧਰਮ ਦੀ ਗੱਲ। ਪਰ ਗੁਰੂ ਮਹਾਰਾਜ ਸੀਗੇ, ਉਹਨਾਂ ਨੇ ਧਰਮ ਪਰਿਵਰਤਨ ਨਹੀਂ ਕੀਤਾ। ਉਹ ਕਹਿੰਦੇ ਮੈਂ ਤਾਂ ਜਾਨ ਦੇ ਦੂੰਗਾ, ਮੈਨੂੰ ਸ਼ਹੀਦ ਕਰ ਦਿਓ ਤੁਸੀਂ, ਪਰ ਮੈਂ ਨਹੀਂ ਦੂੰਗਾ। ਪਰ ਤੁਸੀਂ ਅੱਜ ਦੇ ਦੌਰ 'ਚ ਕਿੱਦਾਂ ਦੇਖਦੇ ਹੋ?
ਅੱਜ ਦੇ ਦੌਰ ਦੇ ਵਿੱਚ ਜਿਹੜਾ ਇਹ ਉਦੋਂ ਨਾਲੋਂ ਵੀ ਕਠਿਨ ਸਮਾਂ ਹੋਣਾ ਗਿਆ।
ਹੁਣ ਹਰ ਧਰਮ ਦੇ ਵਿੱਚ ਜਿਹੜੀ ਹੈ ਉਹ ਜਾਗਰੂਕਤਾ ਆਉਣੀ ਜ਼ਰੂਰੀ। ਮੈਂ ਸਿਰਫ ਆਪਣੇ ਧਰਮ ਦੀ ਨਹੀਂ ਗੱਲ ਕਰ ਰਿਹਾ ਵੀ ਮੈਂ ਸਿੱਖ ਧਰਮ ਪਰੰਪਰਾਵਾਂ 'ਚ ਵਿਸ਼ਵਾਸ ਰੱਖਦਾ, ਮੈਂ ਇੱਕ ਸਿੱਖ ਹਾਂ ਅਤੇ ਮੈਨੂੰ ਸਿਰਫ ਸਿੱਖ ਧਰਮ ਦੀ ਗੱਲ ਕਰਨੀ ਚਾਹੀਦੀ ਆ।
ਜੀ ਜੀ
ਸਮੁੱਚੇ ਧਰਮ ਜਿਹੜੇ ਹਰਿਆ ਹਿੰਦੁਸਤਾਨ ਦੇ ਵਿੱਚ ਨੇ, ਉਹਨਾਂ ਸਾਰੇ ਧਰਮਾਂ ਨੂੰ ਹੁਣ ਆਪਣੇ ਆਪ 'ਚ ਜਾਗਰੂਕ ਹੋਣ ਦੀ ਲੋੜ ਹੈ। ਬਹੁਤ ਸਾਰੀਆਂ ਬਾਹਰੀ ਸ਼ਕਤੀਆਂ ਜਿਹੜੀਆਂ ਉਹ ਅਜਿਹਾ ਕੰਮ ਕਰ ਰਹੀਆਂ ਨੇ, ਜਿਹੜੇ ਧਰਮ ਦੇ ਨਾਂ 'ਤੇ ਦੇਸ਼ ਨੂੰ ਵੰਡਣ ਦੀ ਗੱਲ, ਜਿਹੜੇ ਧਰਮ ਦੇ ਨਾਂ 'ਤੇ ਲੋਕਾਈ ਨੂੰ ਵੰਡਣ ਦੀ ਗੱਲ ਕਰ ਰਹੇ ਨੇ, ਉਹਦੇ 'ਚੋਂ ਆਪਣੇ ਸਵਾਰਥ ਸਿੱਧੀ ਦੇਖਦੇ ਨੇ। ਪਰ ਇਹ ਔਰੰਗਜ਼ੇਬ ਵਰਗੇ ਏਡੇ ਏਡੇ ਤਾਕਤਵਰ ਰਾਜੇ ਉਹ ਕਾਮਯਾਬ ਨਹੀਂ ਹੋ ਸਕੇ, ਇਹ ਵੀ ਨਹੀਂ ਕਾਮਯਾਬ ਹੋਣਗੇ। ਇਹ ਸਿਰਫ ਥੋੜ੍ਹੇ ਸਮੇਂ ਲਈ ਇਹਨਾਂ ਦਾ ਇਹ ਇੱਕ ਵਿਖਾਵਾ ਹੈ। ਅਤੇ ਇੱਕ ਗੱਲ ਇਹ ਵੀ ਹੈ ਵੀ ਇਹਨਾਂ ਦੇ ਕੋਲ ਕਿਹੜੀ ਐਸੀ ਸ਼ਕਤੀ ਹੈ ਜਿਹੜੀ ਇਹ ਹੱਥਾਂ 'ਤੇ ਸਰ੍ਹੋਂ ਜਮਾ ਦੇਣਗੇ। ਗੁਰੂ ਤੇਗ ਬਹਾਦਰ ਸਾਹਿਬ ਨੇ ਤਾਂ ਉਹ ਸ਼ਕਤੀ ਵਰਤੀ ਨਹੀਂ, ਉਹਨਾਂ ਨੇ ਤਾਂ ਬਲੀਦਾਨ ਦੇ ਕੇ ਉਹਨੂੰ ਕਨਵਰਸ਼ਨ ਨੂੰ ਰੋਕਿਆ। ਅਤੇ ਇਹਨਾਂ ਕੋਲ ਕੀ ਹੈ? ਇਹਨਾਂ ਕੋਲ ਨਾ ਕੋਈ ਦਿਖਾਉਣ ਨੂੰ ਹੈ, ਨਾ ਕੁਛ ਮਹਿਸੂਸ ਕਰਾਉਣ ਨੂੰ ਹੈ, ਨਾ ਲੋਕਾਂ ਲਈ ਕੋਈ ਉਪਦੇਸ਼ ਹੈ। ਅਤੇ ਸੋ ਇਹ ਕਦੀ ਕਾਮਯਾਬ ਨਹੀਂ ਹੋਣਗੇ। ਔਰ ਸਾਨੂੰ ਜ਼ਰੂਰ ਉਸ ਤੋਂ ਚੁਕੰਨੇ ਰਹਿਣਾ ਚਾਹੀਦਾ। ਸਾਨੂੰ ਆਪਣੀਆਂ ਪਰੰਪਰਾਵਾਂ ਨੂੰ ਕਾਇਮ ਰੱਖਦਿਆਂ ਹੋਇਆਂ ਆਪਣੇ ਧਰਮ 'ਚ ਪਰਪੱਕਤਾ ਅਤੇ ਸਮੁੱਚੀ ਮਾਨਵਤਾ ਦੇ ਭਲੇ ਦੀ ਗੱਲ ਕਰਨੀ ਚਾਹੀਦੀ ਹੈ ਅਤੇ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਜਦੋਂ ਅਸੀਂ ਅੰਦਰੋਂ ਖੋਖਲੇ ਹੋ ਜਾਂਗੇ, ਅੰਦਰੋਂ ਕਮਜ਼ੋਰ ਹੋ ਜਾਂਗੇ, ਫਿਰ ਇਹ ਬਾਹਰੀ ਸ਼ਕਤੀਆਂ ਸਾਡੇ 'ਤੇ ਉਹ ਹਕੂਮਤ ਵੀ ਕਰਨਗੀਆਂ, ਜਿਹੜੀ ਅਸੀਂ ਅੱਗੇ ਦੋ ਸੌ ਸਾਲ ਭੋਗ ਵੀ ਚੁੱਕੇ ਹਾਂ। ਉਸ ਤੋਂ ਪਹਿਲਾਂ ਹਜ਼ਾਰਾਂ ਸਾਲ ਅਸੀਂ ਗੁਲਾਮੀ ਭੋਗੀ, ਉਹ ਸਿਰਫ ਅਸੀਂ ਅਵੇਸਲੇ ਰਹੇ ਆਪਣੇ ਧਰਮ ਤੋਂ, ਇਸ ਕਰਕੇ। ਪਰ ਇਹ ਜਿਹੜੀਆਂ ਯਾਤਰਾ ਵਾ, ਇਹ ਭਾਈ ਮਨਜੀਤ ਸਿੰਘ ਹੋਣੀ ਜਿਹੜਾ ਉਪਰਾਲਾ ਕਰ ਰਹੇ ਨੇ, ਅਜਿਹੀਆਂ ਯਾਤਰਾਵਾਂ ਸਾਨੂੰ ਆਪਣੇ ਧਰਮ 'ਚ ਪਰਪੱਕਤਾ, ਸਮਾਜ ਲਈ, ਦੇਸ਼ ਲਈ, ਵਾਤਾਵਰਨ ਲਈ ਜਿਹੜੀ ਹੈ ਉਹ ਸਾਨੂੰ ਸਹਾਇਕ ਸਿੱਧ ਹੋਣਗੇ।
ਨੌਜਵਾਨ ਪੀੜ੍ਹੀ ਦੀ ਗੱਲ ਕਰਦੇ ਹਾਂ ਆਪਾਂ ਵੀ ਜਿਹੜੀ ਨੌਜਵਾਨ ਪੀੜ੍ਹੀ ਆ ਰਹੀ ਹੈਗੀ ਹੈ, ਤੁਸੀਂ ਜਾਣਦੇ ਹੋ, ਬਾਬਾ ਜੀ ਜਾਣਦੇ ਹੋ, ਬਾਬਾ ਮਨਜੀਤ ਸਿੰਘ ਜਾਣਦੇ ਆ, ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਕਿਆ ਕਹੋਗੇ ਕਿ ਧਰਮ ਦੇ ਨਾਲ ਜੋੜਨ ਵਾਸਤੇ ਉਹਨਾਂ ਨੂੰ ਹੋਰ ਕਿਹੜੇ ਉਪਰਾਲਿਆਂ ਦੀ ਜ਼ਰੂਰਤ ਹੈ? ਕਿ ਦੇਖੋ, ਕਿਉਂਕਿ ਜਿਹੜੀ ਅਗਰ ਆਪਣੀ ਆਪਣਾ ਵਿਰਸਾ ਬਚਾਉਣਾ ਆਪਾਂ ਨੇ, ਅਗਰ ਇਹ ਚੀਜ਼ ਅੱਗੇ ਤੱਕ ਲਿਜਾਣੀ ਹੈ ਤਾਂ ਨੌਜਵਾਨ ਪੀੜ੍ਹੀ ਨੂੰ ਦੱਸਣੀ ਪਏਗੀ। ਪਹਿਲਾਂ ਤਾਂ ਦਾਦੀਆਂ ਕਹਾਣੀਆਂ ਸੁਣਾਉਂਦੀਆਂ ਸੀਗੀਆਂ, ਪਿੰਡਾਂ ਦੇ ਵਿੱਚ ਜਿਹੜੀਆਂ ਬੀਬੀਆਂ ਉਹ ਦੱਸਦੀਆਂ ਸੀ ਪੂਰਾ ਪੂਰੀ ਵੀ ਕਿੱਦਾਂ ਸ਼ਹਾਦਤ ਹੋਈ, ਕਿੱਦਾਂ ਲੈ ਕੇ ਗਏ ਨੇ, ਤੇ ਹੁਣ ਤੁਸੀਂ ਜਿਵੇਂ ਦੱਸ ਰਹੇ ਹੋ ਇਸ ਤੇ ਮਦਦ ਹੋਊਗਾ, ਪਰ ਕੀ ਕਹੋਗੇ ਫਿਰ ਵੀ ਨੌਜਵਾਨ ਪੀੜ੍ਹੀ ਨੂੰ?
ਤੁਸੀਂ ਜਿਹੜਾ ਮੈਨੂੰ ਕੁਐਸਚਨ ਕਰ ਰਹੇ ਹੋ, ਤੁਸੀਂ ਜਵਾਬ ਵੀ ਉਹਦਾ ਆਪ ਹੀ ਦੇ ਲਿਆ। ਮੈਂ ਉਹਨੂੰ ਹੋਰ ਸੰਖੇਪ 'ਚ ਦੱਸ ਦਿਆਂ। ਸਾਨੂੰ ਖੁਦ ਮਾਪਿਆਂ ਨੂੰ ਤੇ ਵੱਡਿਆਂ ਨੂੰ ਤੇ ਆਗੂਆਂ ਨੂੰ ਤੇ ਧਾਰਮਿਕ ਸਾਡੇ ਰਹਿਬਰਾਂ ਨੂੰ ਰੋਲ ਮਾਡਲ ਬਣਨਾ ਪਏਗਾ। ਬੱਚੇ ਤਾਂ ਮੰਨਣਗੇ। ਬੱਚੇ ਹੁਣ ਇਸ ਤਰ੍ਹਾਂ ਨਹੀਂ ਮੰਨਦੇ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਸੀਸ ਦੇ ਦਿੱਤਾ ਧਰਮ ਨੂੰ ਬਚਾਉਣ ਵਾਸਤੇ। ਉਹਦੇ ਲਈ ਸਾਨੂੰ ਬੱਚਿਆਂ ਨੂੰ ਨਿਰੰਤਰ ਇਤਿਹਾਸ ਪੜ੍ਹਾਉਣਾ ਪਏਗਾ, ਉਹ ਤਾਂ ਸਮਝਣਗੇ, ਨਹੀਂ ਤਾਂ ਉਹ ਕਹਿਣਗੇ ਇਹ ਪਤਾ ਨਹੀਂ ਕਿ ਐਵੇਂ ਹੀ ਨਾ ਗੱਲਾਂ, ਇਹ ਜਿਸ ਤਰ੍ਹਾਂ ਹਰ ਇੱਕ ਗੱਲ ਨੂੰ ਅੱਜ ਕੱਲ੍ਹ ਡਿਨਾਈ ਕਰ ਰਹੇ ਲੋਕ, ਇਸ ਤਰ੍ਹਾਂ ਦੀ ਗੱਲ ਵੀ ਨਾ ਕਿਤੇ ਆਉਣ ਵਾਲੇ ਸਮੇਂ 'ਚ ਹੋ ਜਾਏ। ਉਹਦੇ 'ਚ ਇਹ ਹੈ ਵੀ ਤੁਹਾਡੇ ਜੀਵਨ ਦੇ ਵਿੱਚੋਂ ਤੁਹਾਡੀਆਂ ਧਾਰਮਿਕ ਧਰਮ ਦੀਆਂ ਪਰੰਪਰਾਵਾਂ ਜਿਹੜੀਆਂ ਉਹ ਝਲਕਣੀਆਂ ਚਾਹੀਦੀਆਂ, ਜੋ ਸਮਾਜ ਵੇਖੇ ਕਿ ਵਾਕਿਆ ਗੁਰੂ ਸਾਹਿਬ ਦੇ ਜੀਵਨ ਤੋਂ ਪ੍ਰੇਰਨਾ ਮਿਲਦੀ ਸੀ ਨਾ।
ਪੰਜ ਪਿਆਰ ਪੰਜ ਪਿਆਰਿਆਂ ਦੇ ਜੀਵਨ ਤੋਂ ਪ੍ਰੇਰਨਾ ਮਿਲੀ, ਚਾਰ ਸਾਹਿਬਜ਼ਾਦਿਆਂ ਦੇ ਜੀਵਨ ਤੋਂ ਪ੍ਰੇਰਨਾ ਮਿਲੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਭਾਈ ਮਨੀ ਸਿੰਘ ਜੀ, ਸਾਰਿਆਂ ਦੇ ਜੀਵਨ ਤੋਂ ਸਾਨੂੰ ਇਹ ਪ੍ਰੇਰਨਾ ਮਿਲੀਆਂ ਤੇ ਅਸੀਂ ਅੱਜ ਉਸ ਮੁਕਾਮ ਤੇ ਆ ਗਏ। ਪਰ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼, ਜਿਹੜੀ ਸਾਨੂੰ ਇੱਕ ਅੰਦਰੋਂ ਡਰ ਹੈ ਕਿ ਇਹ ਧਰਮ ਤਬਦੀਲੀ ਦੇ ਵਾਸਤੇ ਜਿਹੜੀ ਅਸੀਂ ਚਿੰਤਾ ਕਰ ਰਹੇ ਹਾਂ, ਉਹ ਵਾਕਿਆ ਬੜੀ ਉਹ ਜ਼ਰੂਰੀ ਵੀ ਹੈ, ਪਰ ਉਹਦੇ ਲਈ ਸਾਨੂੰ ਨਿਰੰਤਰ ਆਪਣੇ ਆਪ ਦੇ ਵਿੱਚ ਉਹ ਗੁਣ ਪੈਦਾ ਕਰਨੇ ਪੈਣਗੇ, ਕਿਉਂਕਿ ਗੁਰੂ ਸਾਹਿਬ ਨੇ ਜੋ ਆਪਣੇ ਗੁਣ ਸੀ ਉਹ ਸਾਡੇ 'ਚ ਪ੍ਰਵੇਸ਼ ਅੰਮ੍ਰਿਤ ਛਕਾ ਕੇ ਕੀਤੇ। ਸੋ ਇਸ ਕਰਕੇ ਸਾਨੂੰ ਉਹਨਾਂ ਪਰੰਪਰਾਵਾਂ 'ਤੇ ਕਾਇਮ ਰਵਾਂਗੇ ਤੇ ਸਾਡੀ ਨੌਜਵਾਨ ਪੀੜ੍ਹੀ ਸਾਡੇ ਨਾਲ ਜੁੜੀ ਰਹੇਗੀ। ਜੇ ਅਸੀਂ ਢਿੱਲੇ ਹੋ ਗਏ ਤੇ ਫਿਰ ਅੱਗੇ ਜੋ ਹੋਇਆ ਉਹ ਸਾਰਿਆਂ ਦਾ ਹਾਲ ਤੁਸੀਂ ਦੇਖਿਆ ਹੀ ਹੈ।
ਬਿਲਕੁਲ ਬਿਲਕੁਲ। ਤੇ ਧਰਮ ਬਚਾਉਣ ਦੀ ਗੱਲ ਹੋ ਰਹੀ ਹੈ, ਧਰਮ ਬਚਾਇਆ, ਧਰਮ ਬਚਾਓ ਯਾਤਰਾ ਹੈਗੀ ਹੈ, ਤੇ ਧਰਤੀ ਬਚਾਉਣ ਦੀ ਵੀ ਗੱਲ ਬਾਬਾ ਮਨਜੀਤ ਸਿੰਘ ਜੀ ਕਰਦੇ ਨੇ ਵੀ ਧਰਤੀ ਬਚਾਉਣੀ ਹੈ। ਤੇ ਉਹ ਕਹਿੰਦੇ
ਦੇਖੋ, ਮੈਂ ਇਹ ਜਿੱਥੇ ਆਪਣੇ ਘਰ ਨੂੰ ਚਲਾਉਣ ਵਾਸਤੇ ਆਪਣੀ ਦਸਾਂ ਨੌਵਾਂ ਦੀ ਕਿਰਤ ਕਰਨੀ ਇਹਨਾਂ ਨੂੰ ਗੁਰੂ ਨੇ ਬਖਸ਼ੀ ਹੈ, ਉਹਦੇ 'ਚ ਗੰਗਾ ਨਰਸਰੀ ਚਲਾ ਰਹੇ ਨੇ। ਦੁਕਾਨਦਾਰ ਕਦੀ ਵੀ ਆਪਣੇ ਸਟਾਕ ਦੇ ਵਿੱਚੋਂ ਚਾਹੇ ਉਹ ਘੱਟ ਰੇਟ ਤੇ ਹੀ ਵੇਚੇ, ਉਹ ਪੈਸੇ ਲੈ ਕੇ ਦਿੰਦਾ ਜਿਹੜੀ ਚੀਜ਼ ਦਿੰਦਾ। ਮੈਂ ਇੱਕ ਪਹਿਲੇ ਸ਼ਖਸ ਵੇਖੇ ਨੇ ਕਿ ਜਿਹੜੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਲੋਕਾਂ ਨੂੰ ਆਪਣੀ ਪੂੰਜੀ ਹੈ ਨਾ ਇਹਨਾਂ ਦੀ, ਇਹ ਕਮਾਈ ਇਹਨਾਂ ਨੇ ਸਾਰੀ ਜ਼ਿੰਦਗੀ ਜੋ ਕਮਾਇਆ ਹੈ ਤੇ ਉਹ ਇਹਨਾਂ ਨੇ ਇਹ ਇੱਕ ਬਿਜ਼ਨਸ ਖੜਾ ਕਰ ਲਿਆ, ਪਰ ਉਸ ਬਿਜ਼ਨਸ ਦੇ ਵਿੱਚੋਂ ਦਸਵੰਧ ਕੱਢਣਾ ਤਾਂ ਸਾਡੇ ਲਈ ਜ਼ਰੂਰੀ ਹੈ, ਪਰ ਇਹ ਨਹੀਂ ਹੈ ਵੀ ਤੁਸੀਂ ਪ੍ਰਸ਼ਾਦ ਦੇ ਰੂਪ ਦੇ ਵਿੱਚ ਲੋਕਾਂ ਨੂੰ ਦੇ ਦਿਓ। ਤੇ ਉਹਦੇ ਵਿੱਚ ਤੁਸੀਂ ਪਿੱਛੇ ਵੇਖਿਆ ਗੁਰੂ ਨਾਨਕ ਸਾਹਿਬ ਦਾ ਜੋ ਇਹਨਾਂ ਨੇ ਡੇਰਾ ਬਾਬਾ ਨਾਨਕ ਲਾ ਕੇ ਆਕਸੀਜਨ ਦਾ ਲੰਗਰ ਇਹਨਾਂ ਨੇ ਉੱਥੇ ਲਾਇਆ, ਐਸੇ ਕੋ ਸੈਂਕੜੇ ਕਿਸਮ ਦੇ ਫੁੱਲ ਇਹਨਾਂ ਨੇ ਉੱਥੇ ਲਾਤੇ। ਤੇ ਹੁਣ ਵੀ ਹੁਣ ਜਿਹੜੀ ਧਰਮ ਬਚਾਉਣ ਦੇ ਨਾਲ ਨਾਲ ਧਰਤ ਬਚਾਉਣ ਦਾ ਇਹਨਾਂ ਦਾ ਕਨਸੈਪਟ ਹੈ, ਇਹ ਸਾਡੇ ਲਈ ਇੱਕ ਐਸਾ ਸੁਨੇਹਾ ਹੈ, ਇੱਕ ਐਸਾ ਸਲੋਗਨ ਬਣ ਗਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਬਚਾਇਆ, ਉਹਨਾਂ ਦੇ ਪੈਰੋਕਾਰ ਹੁਣ ਧਰਤ ਬਚਾਉਣ ਦੀ ਗੱਲ ਕਰ ਰਹੇ ਨੇ, ਜਦੋਂ ਕਿ ਗੁਰੂ ਮਹਾਰਾਜ ਜੀ ਦੇ ਪਵਿੱਤਰ ਸਥਾਨਾਂ ਦੇ ਨਾਂ ਬਹੁਤਾਤ ਦੇ ਵਿੱਚ ਉਹ ਬਨਸਪਤੀ ਦੇ ਉੱਤੇ ਨੇ, ਕਿਤੇ ਨਿੰਮ ਸਾਹਿਬ ਹੈ, ਕਿਤੇ ਟਾਹਲੀ ਸਾਹਿਬ ਹੈ, ਕਿਤੇ ਬੇਰ ਸਾਹਿਬ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਅਜਿਹੇ ਇਹ ਕਿਉਂ ਉਹਨਾਂ ਨੇ ਅਸੀਂ ਨਾਂ ਰੱਖਦੇ ਹਾਂ ਜੁਝਾਰ ਸਿੰਘ, ਜੰਗ ਸਿੰਘ, ਕਿਹੜੇ ਕਿਹੜੇ ਵੱਡੇ ਨਾਂ ਅਸੀਂ ਰੱਖਦੇ ਹਾਂ। ਉਹ ਨਾਂ ਰੱਖਣ ਦਾ ਮਤਲਬ ਇਹ ਹੈ ਵੀ ਤੁਹਾਨੂੰ ਨਾਂ ਰੱਖਣ ਦੇ ਵਿੱਚ ਇੱਕ ਊਰਜਾ ਤੁਹਾਡੇ 'ਚ ਪੈਦਾ ਹੁੰਦੀ ਹੈ, ਕਹਿਣ ਵਾਲੇ ਨੂੰ ਵੀ ਹੁੰਦਾ ਵੀ ਮੈਂ ਕਿਸੇ ਵੱਡੀ ਪਰਸਨੈਲਿਟੀ ਨਾਲ ਗੱਲ ਕਰ ਰਿਹਾ, ਕਿੱਡਾ ਵੱਡਾ ਨਾਂ ਹੈ।
ਗੁਰੂ ਸਾਹਿਬ ਦਾ ਵੀ ਇਹ ਅਜਿਹੇ ਉਹਨਾਂ ਸਥਾਨਾਂ ਦੇ ਨਾਂ ਪ੍ਰਚਲਿਤ ਹੋ ਜਾਣੇ ਉਹਨਾਂ ਬਨਸਪਤੀ ਤੋਂ, ਉਹ ਵੀ ਇੱਕ ਪ੍ਰੇਰਨਾ ਹੈ ਕਿ ਜੇ ਬੇਰ ਸਾਹਿਬ ਹੈ ਤੇ ਬੇਰੀ ਦੀ ਫਿਰ ਸੇਵਾ ਹੀ ਕਰਨੀ ਹੈ ਨਾ, ਫਿਰ ਉਹਨੂੰ ਕੱਟਣਾ ਤਾਂ ਨਹੀਂ ਨਾ।
ਹਾਂ, ਬਿਲਕੁਲ ਬਿਲਕੁਲ।
ਜੇ ਪਿਪਲੀ ਸਾਹਿਬ ਹੈ ਤੇ ਪਿੱਪਲ ਦੀ ਸੇਵਾ ਹੀ ਕਰਨੀ ਹੈ ਨਾ, ਕੱਟਣਾ ਨਹੀਂ। ਅੰਬ ਸਾਹਿਬ ਹੈ, ਅੰਬ ਨੂੰ ਕੱਟਣਾ ਨਹੀਂ, ਅੰਬ ਦੀ ਸੇਵਾ ਕਰਨੀ, ਉਹਦਾ ਫਲ ਖਾਣਾ। ਇਸ ਤਰੀਕੇ ਨਾਲ ਗੁਰੂ ਸਾਹਿਬ ਨੇ ਪ੍ਰੇਰਨਾਵਾਂ ਸਾਨੂੰ ਜਿਹੜੀਆਂ ਦਿੱਤੀਆਂ ਨੇ। ਫਿਰ ਤੁਸੀਂ ਦੇਖੋ ਹਰਿਮੰਦਰ ਸਾਹਿਬ ਦੇ ਵਿੱਚ ਬੇਰੀਆਂ ਨੇ। ਤੁਹਾਡੇ ਤੁਹਾਨੂੰ ਖੈਰ ਤੁਸੀਂ ਬਹੁਤ ਗਿਆਨਵਾਨ ਹੋ, ਸਿਆਣੇ ਹੋ, ਰੋਜ਼ ਬੜੇ ਬੜੇ ਲੋਕਾਂ ਦੀ ਇੰਟਰਵਿਊ ਕਰਦੇ ਹੋ ਵੀ ਸਭ ਤੋਂ ਜ਼ਿਆਦਾ ਸਿੱਲ ਦੀ ਥਾਂ ਤੇ ਪਾਣੀ ਦੀ ਜਗ੍ਹਾ ਦੇ ਵਿੱਚ ਫਲ ਦੇ ਰੂਪ ਦੇ ਵਿੱਚ ਜੇ ਕੋਈ ਬੂਟਾ ਰਹਿ ਸਕਦਾ ਤੇ ਉਹ ਬੇਰੀ ਦਾ ਹੀ ਰਹਿ ਸਕਦਾ। ਇਹ ਗੁਰੂ ਸਾਹਿਬ ਨੇ, ਬਾਬਾ ਬੁੱਢਾ ਜੀ ਹੋਰਾਂ ਨੇ ਬੇਰੀਆਂ ਲਾਈਆਂ, ਉਹਨਾਂ ਦੀ ਪਾਲਣਾ ਕੀਤੀ, ਬਾਗ ਲਾਏ। ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਤਾਂ ਪ੍ਰਚਲਿਤ ਹੈ ਕਿ ਹਰਿਆਣੇ ਦੇ ਵਿੱਚ ਘੱਟੋ ਘੱਟ ਦਸ ਜਗ੍ਹਾ ਤਾਂ ਅਜਿਹੀਆਂ ਨੇ ਜਿੱਥੇ ਗੁਰੂ ਮਹਾਰਾਜ ਨੇ ਆਪ ਬੌਲੀਆਂ ਲਵਾਈਆਂ, ਉੱਥੇ ਬਾਗ ਲਵਾਏ, ਉਹਨਾਂ ਲੋਕਾਂ ਨੂੰ ਵਰ ਵੀ ਦਿੱਤਾ ਇਸ ਗੱਲ ਦਾ ਵੀ ਤੁਸੀਂ ਇੱਥੇ ਇਹਨਾਂ ਸਥਾਨਾਂ ਦੇ ਆਣ ਕੇ ਦਰਸ਼ਨ ਕਰੋਗੇ ਜਾਂ ਤੁਸੀਂ ਇਹਨਾਂ ਬਾਗਾਂ ਦੀ ਸੇਵਾ, ਕਿਉਂਕਿ ਇੱਕ ਰੋਲ ਮਾਡਲ ਬਣੇ ਨਾ ਮਹਾਰਾਜ ਜੀ, ਤਾਂ ਹੀ ਫਿਰ ਲੋਕੀ ਇਹ ਦਰਖਤਾਂ ਦਾ ਸੇਵਾ ਕਰਨ ਦਾ ਤੇ ਹੋਰ ਸਾਰਾ ਕਨਸੈਪਟ ਪੈਦਾ ਹੋਇਆ ਜੇ ਮਹਾਰਾਜ ਨੇ ਦਰਖਤਾਂ ਨੂੰ, ਬਨਸਪਤੀ ਨੂੰ ਪਿਆਰ ਕੀਤਾ। ਸੋ ਇਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਦਾ ਇਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾਂ ਨੂੰ ਜਿਹੜੀ ਅਸੀਂ ਇਹ ਅਰਧ ਸ਼ਤਾਬਦੀ ਨਾਲ ਮਨਾ ਰਹੇ ਹਾਂ, ਉਹਦੇ ਨਾਲ ਨਾਲ ਜਿਹੜਾ ਇਹ ਕਨਸੈਪਟ ਧਰਤੀ ਬਚਾਉਣ ਦਾ, ਪਰਿਆਵਰਨ ਨੂੰ ਬਚਾਉਣ ਦਾ, ਵਾਤਾਵਰਨ ਦੀ ਸ਼ੁੱਧਤਾ ਵਾਸਤੇ ਇੱਕ ਸੁਨੇਹਾ ਲੈ ਕੇ ਜਾ ਰਹੇ ਹਾਂ। ਜ਼ਰੂਰਤ ਹੈ ਨਸ਼ਿਆਂ ਤੋਂ ਬਚਣ ਦੀ ਤੇ ਵਾਤਾਵਰਨ ਨੂੰ ਸ਼ੁੱਧ ਕਰਨ ਦੀ। ਜੇ ਅਸੀਂ ਵਾਤਾਵਰਨ ਸ਼ੁੱਧ ਨਾ ਕੀਤਾ ਤੇ ਅਸੀਂ ਨਸ਼ਿਆਂ ਤੋਂ ਵੀ ਨਹੀਂ ਬੱਚਿਆਂ ਨੂੰ ਬਚਾ ਸਕਾਂਗੇ ਆਉਣ ਵਾਲੀ ਨਸਲ ਨੂੰ, ਕਿਉਂਕਿ ਐਟਮੋਸਫੀਅਰ ਚਾਹੀਦਾ ਨਾ।
ਹੂੰ, ਠੀਕ, ਬਿਲਕੁਲ ਬਿਲਕੁਲ
ਲੋਕੀ ਕਿਉਂ ਜਾ ਕੇ ਮਹਾਰਾਜ ਜੀ ਭੋਰੇ 'ਚ ਕਿਉਂ ਜਾ ਕੇ ਸਿਮਰਨ ਕਰਦੇ ਸੀ? ਇਸੇ ਕਰਕੇ ਕਰਦੇ ਸੀ ਨਾ ਵੀ ਇੱਕ ਮਾਹੌਲ ਬਣਦਾ ਪਰਿਵਾਰ ਦੇ ਵਿੱਚ, ਅਸੀਂ ਘਰਾਂ ਦੇ ਵਿੱਚ ਗੀਤਾ ਦਾ ਪਾਠ, ਦੂਸਰੇ ਸ਼ਬਦ, ਆਰਤੀ, ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ, ਗੁਰਬਾਣੀ ਦਾ ਕੀਰਤਨ, ਇਸ ਕਰਕੇ ਲਾਉਣੇ ਨਾ ਵੀ ਘਰ ਦਾ ਇੱਕ ਮਾਹੌਲ ਬਣੇ ਵੀ ਸਾਡਾ ਮਨ ਜਿਹੜਾ ਉਹ ਬੁਰਾਈਆਂ ਤੋਂ ਹਟ ਕੇ ਉਹ ਇੱਕ ਉਸ ਅਕਾਲ ਪੁਰਖ ਦੀ ਸਿਮਰਨ ਵੱਲ ਲੱਗੇ। ਤੇ ਅਜਿਹਾ ਹੀ ਜੇ ਵਾਤਾਵਰਨ ਦੇ ਵਿੱਚ ਅਸੀਂ ਦਰਖਤ ਹੀ ਨਹੀਂ ਹੋਣਗੇ ਤੇ ਫਿਰ ਕੀ ਹੋ?
ਬਿਲਕੁਲ ਬਿਲਕੁਲ ਫਿਰ ਕੀ ਫਾਇਦਾ?
ਅੱਜ ਤੁਸੀਂ ਵੇਖੋ ਪੇਸਟਾਂ ਬਬੂਲ ਦੇ ਨਾਂ ਤੇ ਬਣਨ ਲੱਗ ਗਈਆਂ, ਅਸੀਂ ਦਾਤਣ ਕਰਦੇ ਸੀ।
ਬਿਲਕੁਲ।
ਅੱਜ ਨਮਕ ਕੋਲੇ ਚ ਰਲਾ ਕੇ ਸਾਡੀਆਂ ਮਾਵਾਂ ਸਾਨੂੰ ਦਿੰਦੀਆਂ ਸੀ, ਤੁਸੀਂ ਮੰਜਣ ਕਰਿਆ ਕਰੋ। ਉਹ ਇੱਕ ਪ੍ਰੇਰਨਾ ਸੀ ਨਾ, ਨੇਚਰ ਦੇ ਨਾਲ ਜੁੜੇ ਰਹਿਣ ਦੀ ਸੀ। ਤੇ ਇਹੀ ਇਹ ਸਾਰਾ ਜਿਹੜਾ ਸਿਸਟਮ ਹੈ ਉਹ ਉਹ ਜਿਹੜੀਆਂ ਚੀਜ਼ਾਂ ਦੀ ਸਾਡੇ ਸਾਨੂੰ ਜ਼ਰੂਰਤ ਸੀ, ਅਸੀਂ ਹੁਣ ਆਰਟੀਫਿਸ਼ੀਅਲ ਉਹਦੇ ਤੇ ਆ ਗਏ ਸਿਸਟਮ 'ਚ। ਸਾਨੂੰ ਆਪਣੀਆਂ ਜੜ੍ਹਾਂ ਵੱਲ ਆਉਣਾ ਪਏਗਾ।
ਭਾਰਤ ਦੀ ਸੰਸਕ੍ਰਿਤੀ ਜਿਹੜੀ ਹੈ ਉਹ ਦੁਨੀਆ 'ਚ, ਵਰਲਡ ਦੇ ਵਿੱਚ ਸਭ ਤੋਂ ਪੁਰਾਣੀ ਸੰਸਕ੍ਰਿਤੀ ਹੈ ਔਰ ਸਾਡੀ ਸੰਸਕ੍ਰਿਤੀ ਤੋਂ ਸੇਧ ਲੈ ਕੇ, ਸਾਡੀ ਪੜ੍ਹਾਈ ਤੋਂ, ਸਾਡੇ ਕੰਮਾਂ ਤੋਂ, ਸਾਡੇ ਖੇਤੀ ਕਰਨ ਤੋਂ, ਸਾਡੇ ਵਾਤਾਵਰਨ ਨੂੰ ਬਚਾਉਣ ਤੋਂ, ਸਾਡੇ ਗੁਰੂਆਂ ਤੋਂ, ਦੁਨੀਆ 'ਚ ਹੋਰ ਕੋਈ ਗੁਰੂ ਅਜਿਹਾ ਨਹੀਂ ਹੋਇਆ ਜਿਨ੍ਹਾਂ ਨੇ ਵਾਤਾਵਰਨ ਨੂੰ ਬਚਾਉਣ ਦੀ ਗੱਲ, ਇਹ ਮੈਂ ਵਾਅਦੇ ਨਾਲ ਕਹਿ ਸਕਦਾ, ਕਿਸੇ ਨੇ ਕੀਤੀ ਹੋਵੇ। ਉਹ ਕੀਤੀ ਹੈ ਤਾਂ ਉਹ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋਈ ਹੈ ਤੇ ਦਸਵੇਂ ਪਾਤਸ਼ਾਹ ਤੱਕ ਇਹ ਸਾਰਾ ਸਿਸਟਮ ਚੱਲਦਾ ਰਿਹਾ ਇੱਕ। ਤੇ ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਔਰ ਇਹ ਸਾਨੂੰ ਇਹਦੀ ਪ੍ਰੇਰਨਾ ਜੋ ਇਸ ਨਗਰ ਕੀਰਤਨ ਤੋਂ ਮਿਲੇਗੀ ਉਹ ਸਦੀਵੀ ਕਾਲ ਲਈ ਹੋਏਗੀ।
ਇੱਕ ਮੈਂ ਥੋੜ੍ਹਾ ਹਟ ਕੇ ਸਵਾਲ ਪੁੱਛਣਾ, ਮੈਂ ਤੇ ਹਟ ਨਹੀਂ ਸਕਦਾ ਪੁੱਛੇ ਬਿਨਾਂ, ਕਿਉਂਕਿ ਤੁਸੀਂ ਹਰਿਆਣਾ ਪੰਜਾਬੀ ਅਕਾਦਮੀ ਦੇ ਡਾਇਰੈਕਟਰ ਵੀ ਹੈਗੇ ਹੋ ਤੇ ਪੰਜਾਬੀ ਨੂੰ ਲੈ ਕੇ ਹਰਿਆਣਾ 'ਚ ਕਿੱਦਾਂ ਕੰਮ ਹੋ ਰਿਹਾ? ਕਿਉਂਕਿ ਮੇਰੀ ਵੀ ਮਾਂ ਬੋਲੀ ਹੈ, ਮਾਂ ਬੋਲੀ ਸਾਡੀ ਪੰਜਾਬੀ ਹੈ। ਉਹ ਕਹਿੰਦੇ ਨੇ ਵੀ ਜੇ ਕਿਸੇ ਨੂੰ ਖਤਮ ਕਰਨਾ ਉਹਦੀ ਮਾਂ ਬੋਲੀ ਖਤਮ ਕਰ ਦਿਓ, ਪਰ ਉਹ ਕਿੱਦਾਂ ਚੱਲਦੀ ਹੈ ਉੱਥੇ, ਕਿੱਦਾਂ ਦੇ ਪ੍ਰਯਾਸ ਨੇ?
ਮੈਂ ਤੁਹਾਨੂੰ ਇੱਕ ਖੁਸ਼ਖਬਰੀ, ਮੈਂ ਇੱਕ ਪੋਲੀਟੀਕਲ ਆਦਮੀ ਹਾਂ, ਪਰ ਪਤਾ ਨਹੀਂ ਸੀ ਐਮ ਸਾਹਿਬ ਨੂੰ ਕੀ ਚੰਗਾ ਲੱਗਾ ਜਾਂ ਕਿਉਂ ਉਹਨਾਂ ਦੀ ਕੀ ਸੋਚ ਦੇ ਅਧੀਨ ਉਹਨਾਂ ਨੇ ਮੈਨੂੰ ਇਹ ਪੰਜਾਬੀ ਅਕੈਡਮੀ ਦਾ ਡਾਇਰੈਕਟਰ ਲਾ ਦਿੱਤਾ। ਤੇ ਪੰਜਾਬੀ ਅਕੈਡਮੀ ਦੇ ਡਾਇਰੈਕਟਰ ਦਾ ਮਤਲਬ ਹੀ ਇਹ ਹੈ ਵੀ ਤੁਸੀਂ ਪੰਜਾਬੀ ਨੂੰ ਪ੍ਰਮੋਟ ਕਰਨਾ ਤੇ ਪੰਜਾਬੀ ਸੰਸਕ੍ਰਿਤੀ ਨੂੰ ਪ੍ਰਮੋਟ ਕਰਨਾ, ਇਹ ਜਿਹੇ ਕੰਮਾਂ ਵਾਸਤੇ ਤੁਸੀਂ ਇਹ ਜ਼ਿੰਮੇਵਾਰੀਆਂ ਹੁੰਦੀਆਂ ਨੇ। ਮੈਂ ਆਉਣ ਸਾਰ ਜੋ ਪਹਿਲਾ ਪੰਜਾਬੀ ਦੇ ਲੇਖਕਾਂ ਦਾ ਸਨਮਾਨ ਕਰਨ ਦਾ ਕੰਮ ਕਰ ਸਕਿਆ, ਪਚੱਤਰ ਲੱਖ ਦੇ ਅਵਾਰਡ ਜਿਹੜੇ ਸੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੇ, ਉਹ ਅਸੀਂ ਜਿਹੜੇ ਆ ਉਹ ਸੀ ਐਮ ਸਾਹਿਬ, ਕਿਉਂਕਿ ਮੇਰੀ ਅਕੈਡਮੀ ਦੇ ਉਹ ਚੇਅਰਮੈਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਉਹਨਾਂ ਲੋ ਜਿੰਨੇ ਵੀ ਲੇਖਕ ਸਨ, ਪੱਤਰਕਾਰ ਸਨ, ਜਿੰਨੇ ਵੀ ਕਵੀ ਸਨ, ਰਾਗੀ ਸਨ, ਢਾਡੀ ਸਨ, ਉਹਨਾਂ ਸਾਰਿਆਂ ਨੂੰ ਪਚੱਤਰ ਲੱਖ ਦੀ ਰਾਸ਼ੀ ਅਸੀਂ ਦੇ ਚੁੱਕੇ ਹਾਂ। ਤੇ ਇਸ ਮਹੀਨੇ ਦੇ ਅਖੀਰ ਤੱਕ ਸਤਿਗੁਰੂ ਕਿਰਪਾ ਕਰਨ ਤੇ ਅਸੀਂ ਉਹਨਾਂ ਨੂੰ ਬਕਾਇਦਾ ਸੀ ਐਮ ਸਾਹਿਬ ਤੋਂ ਸਨਮਾਨਿਤ ਵੀ ਕਰਾਉਣ ਜਾ ਰਹੇ ਹਾਂ। ਦੂਸਰੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ, ਕਿਉਂਕਿ ਟੀ ਵੀ ਜਿਹੜਾ ਆਪਣਾ ਤੁਹਾਡਾ ਚੈਨਲ ਹੈ, ਇਹਦੀ ਬਹੁਤ ਵੱਡੀ ਰੀਚ ਹੈ, ਇਹਦੇ ਰਾਹੀਂ ਮੈਂ ਸੁਨੇਹਾ ਤੁਹਾਨੂੰ ਇਹ ਦੇਣਾ ਚਾਹੁੰਦਾ, ਸਾਰੇ ਮੇਰੇ ਵੱਲੋਂ ਇੱਕ ਅਪੀਲ ਹੈ ਸਾਰੇ ਹਿੰਦੁਸਤਾਨੀਆਂ ਨੂੰ ਲਾ ਲਓ, ਮੈਂ ਨਿਰੇ ਹਰਿਆਣੇ ਦੀ ਗੱਲ ਨਹੀਂ ਹੁਣ ਕਰ ਰਿਹਾ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਮੇਰਾ ਸੰਨ ਬਾਹਠ ਦਾ ਜਨਮ ਹੈ, ਮੈਂ ਮੈਟ੍ਰਿਕ ਤੱਕ ਪਿੰਡ 'ਚ ਪੜ੍ਹਿਆ, ਤੇ ਉਦੋਂ ਇਹ ਹੁੰਦਾ ਸੀ ਵੀ ਜਿਹੜਾ ਨਿਕੰਮਾ ਬੱਚਾ ਹੁੰਦਾ ਸੀ ਉਹਨੂੰ ਤਾਂ ਪਾਉਂਦੇ ਸੀ ਪ੍ਰਾਈਵੇਟ ਸਕੂਲ ਦੇ ਵਿੱਚ, ਤੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਦਾਖਲਾ ਮਿਲਦਾ ਹੁੰਦਾ ਸੀ। ਤੇ ਹੁਣ ਕੀ ਫੈਸ਼ਨ ਆ ਗਿਆ? ਹੁਣ ਫੈਸ਼ਨ ਆ ਗਿਆ ਵੀ ਮੇਰੇ ਕੋਲ ਪੈਸਾ ਹੈ ਜਾਂ ਕੁਛ ਹੈ, ਮੈਂ ਬੱਚੇ ਆਪਣੇ ਪ੍ਰਾਈਵੇਟ 'ਚ ਪੜ੍ਹਾਉਣੇ ਆ, ਤੇ ਦੂਸਰੇ ਜਿਹੜੀਆਂ ਵੰਚਿਤ ਸਮਾਜ ਹੈ ਉਹ ਉਹਨਾਂ ਦਾ ਕੰਮ ਹੈ ਸਰਕਾਰੀ ਸਕੂਲਾਂ 'ਚ ਪੜ੍ਹਾਉਣਾ। ਤੇ ਪੰਜਾਬੀ ਲਈ ਕੀ ਸੋਚਿਆ ਜਾਵੇ? ਸਰਕਾਰ ਤਾਂ ਇਹੀ ਸੋਚ ਸਕਦੀ ਹੈ ਨਾ ਵੀ ਜਿਹੜੇ ਉਹਦੇ ਆਪਣੇ ਅਦਾਰੇ ਨੇ, ਸਕੂਲ ਨੇ, ਉਹਨਾਂ 'ਚ ਪੰਜਾਬੀ ਨੂੰ ਲਾਗੂ ਕਰੇ। ਉਹ ਸਰਕਾਰ ਲਾਗੂ ਕਰਦੀ ਹੈ, ਉਹਦੇ 'ਚ ਇੱਕ ਨਿਯਮ ਨੇ, ਪਰ ਉਹਨਾਂ ਨਿਯਮਾਂ ਨੂੰ ਪੂਰੇ ਕਰਨ ਵਾਸਤੇ ਬੱਚੇ ਤਾਂ ਚਾਹੀਦੇ ਆ। ਪੰਜਾਬੀ ਦੀ ਮੰਗ ਕਰਨ ਵਾਲੇ ਅੱਜ ਮੈਂ ਵਾਅਦੇ ਨਾਲ ਕਹਿ ਸਕਦਾ ਵੀ ਪਚਾਨਵੇਂ ਪਰਸੈਂਟ ਲੋਕਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਜਿਨ੍ਹਾਂ ਨੂੰ ਪੰਜਾਬੀ ਸਿੱਖਣੀ ਹੈ ਜਿਨ੍ਹਾਂ ਨੇ, ਤੇ ਪ੍ਰਾਈਵੇਟ ਸਕੂਲਾਂ ਵਾਲਿਆਂ ਨੂੰ ਪੜ੍ਹਾਉਣ ਦੀ ਕੋਈ ਜ਼ਰੂਰਤ ਨਹੀਂ। ਸਰਕਾਰ ਜਿਹੜਾ ਉਪਰਾਲਾ ਕਰ ਸਕਦੀ ਉਹ ਆਪਣੇ ਅਦਾਰਿਆਂ 'ਚ ਹੀ ਕਰ ਸਕਦੀ ਹੈ ਨਾ, ਤੇ ਉਹ ਸਾਨੂੰ ਇਹ ਇੱਕ ਮਿਸ਼ਨ ਬਣਾਉਣਾ ਪਏਗਾ ਜੇ ਅਸੀਂ ਐਜੂਕੇਸ਼ਨ ਨੂੰ ਵੀ ਬਚਾਉਣਾ ਹੈ। ਪ੍ਰਾਈਵੇਟ ਸਕੂਲਾਂ ਨੇ ਐਜੂਕੇਸ਼ਨ ਦੇ ਲਈ ਜੋ ਵੀ ਸ਼ੋਸ਼ਣ ਉਹਦਾ ਕੀਤਾ, ਉਹਦਾ ਸਾਨੂੰ ਆਉਣ ਵਾਲੇ ਸਮੇਂ 'ਚ ਅਸੀਂ ਭੁਗਤ ਵੀ ਰਹੇ ਹਾਂ, ਆਉਣ ਵਾਲੇ ਸਮੇਂ 'ਚ ਹੋਰ ਅਜੇ ਭੁਗਤਾਂਗੇ। ਸਾਨੂੰ ਇਹ ਜਿਹੜੇ ਹੈਲਥ ਦੇ ਕੰਮ ਨੇ, ਇਹ ਜਿਹੜੇ ਐਜੂਕੇਸ਼ਨ ਦੇ ਕੰਮ ਨੇ, ਇਹ ਸਰਕਾਰਾਂ ਦੇ ਕੰਮ ਨੇ, ਸਰਕਾਰਾਂ ਹੀ ਸਹੀ ਤਰੀਕੇ ਨਾਲ ਚਲਾ ਸਕਦੀਆਂ। ਨਹੀਂ ਤਾਂ ਤੁਸੀਂ ਉੱਥੇ ਜਿਹੜੀ ਫੈਕਲਟੀ ਹੈ ਪ੍ਰਾਈਵੇਟ ਸਕੂਲ ਦੀ, ਪ੍ਰਾਈਵੇਟ ਕਾਲਜ ਦੀ ਤੇ ਸਰਕਾਰੀ ਸਕੂਲ ਦੀ ਤੇ ਸਰਕਾਰੀ ਕਾਲਜ ਦੀ ਜਾਂ ਯੂਨੀਵਰਸਿਟੀਆਂ ਦੀ ਜਿਹੜੀਆਂ ਫੈਕਲਟੀਆਂ ਨੇ ਤੇ ਉਹਨਾਂ ਦੀਆਂ ਤਨਖਾਹਾਂ ਤੇ ਉਹਨਾਂ ਦੇ ਜਿਹੜਾ ਪ੍ਰਕਿਰਿਆ ਹੈ ਉਹਨਾਂ ਨੂੰ ਨਿਯੁਕਤ ਕਰਨ ਦੀ, ਉਹ ਆਪਾਂ ਇਹ ਥੋੜ੍ਹਾ ਜਿਹਾ ਸਿਸਟਮ ਚੋਂ ਹਟ ਕੇ ਗੱਲਾਂ ਹੁਣ ਸ਼ੁਰੂ ਹੋ ਗਈਆਂ ਤੁਹਾਡੀ ਜਾਣਕਾਰੀ ਲਈ, ਤੇ ਉਹ ਸਾਨੂੰ ਉੱਧਰ ਆਉਣਾ ਪਏਗਾ, ਸਾਨੂੰ ਇਹ ਮਜਬੂਰ ਕਰਨਾ ਪਏਗਾ ਸਰਕਾਰਾਂ ਨੂੰ। ਆਪੇ ਸਰਕਾਰਾਂ ਮਜਬੂਰ ਹੋ ਜਾਣਗੀਆਂ ਜਦੋਂ ਅਸੀਂ ਕਹਾਂਗੇ ਬੱਚੇ ਇੱਥੇ ਪੜ੍ਹਾਉਣੇ ਆ, ਫਿਰ ਅਸੀਂ ਮੰਗ ਉਠਾਵਾਂਗੇ ਜੀ ਟੀਚਰ ਆਉਣੇ ਚਾਹੀਦੇ ਜੀ, ਫਿਰ ਇੱਥੇ ਆਹ ਪੜ੍ਹਾਓ, ਆਹ ਸਬਜੈਕਟ ਪੜ੍ਹਾਓ, ਇਹ ਨਹੀਂ ਪੜ੍ਹਾਇਆ ਜਾਂਦਾ। ਸੋ ਇਸ ਕਰਕੇ ਇਹ ਸਰਕਾਰਾਂ ਦਾ ਤਾਂ ਇੱਕ ਅਸੀਂ ਮਦਦ ਲੈ ਸਕਦੇ ਹਾਂ ਆਪਣੀ ਭਾਸ਼ਾ ਨੂੰ ਬਚਾਉਣ ਵਾਸਤੇ, ਪਰ ਪੂਰਨ ਤੌਰ ਤੇ ਸਰਕਾਰਾਂ ਨਹੀਂ ਬਚਾ ਸਕਦੀਆਂ, ਉਹ ਸਾਨੂੰ ਬਚਾਉਣਾ ਪਏਗਾ। ਤੇ ਸਰਕਾਰ ਤੋਂ ਅਸੀਂ ਫੇਰ ਹੀ ਕੋਈ ਫਾਇਦਾ ਲੈ ਸਕਦੇ ਜਾਂ ਦਬਾਅ ਪਾ ਸਕਦੇ ਹਾਂ ਜੇ ਸਾਡੇ ਬੱਚੇ ਸਰਕਾਰੀ ਸਕੂਲਾਂ 'ਚ ਹੋਣਗੇ। ਇਸ ਕਰਕੇ ਸਾਨੂੰ ਇਹ ਇੱਕ ਸਾਨੂੰ ਨੁਕਤਾ ਤੈਅ ਕਰਨਾ ਪਏਗਾ। ਜਿਸ ਤਰ੍ਹਾਂ ਭਾਈ ਸਾਹਿਬ ਨੇ, ਭਾਈ ਮਨਜੀਤ ਸੋਹਣਾ ਨੇ ਇਹ ਧਰਮ ਬਚਾਉਣ ਦੇ ਨਾਲ ਧਰਤ ਬਚਾਉਣ ਦਾ ਸਲੋਗਨ ਦਿੱਤਾ, ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਾਗਰੂਕ ਲੋਕਾਂ ਨੂੰ, ਹਰ ਸਮਾਜ ਦੇ ਨੂੰ ਇਹ ਖੜਾ ਹੋਣਾ ਪਏਗਾ, ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਤੱਕ ਲਿਆਉਣਾ ਪਏਗਾ ਤੇ ਸਰਕਾਰੀ ਸਕੂਲਾਂ ਸਕੂਲਾਂ ਵਿੱਚ ਸਹੂਲਤਾਂ ਸਰਕਾਰ ਤੋਂ ਪੈਦਾ ਕਰਾਉਣੀਆਂ ਪੈਣਗੀਆਂ, ਤਾਂ ਅਸੀਂ ਕੋਈ ਮਦਦ ਉਠਾ ਸਕਾਂਗੇ। ਨਹੀਂ ਤਾਂ private school, private college, private ਯੂਨੀਵਰਸਿਟੀਆਂ ਸਾਨੂੰ ਉਸ ਲਾਇਕ ਨਹੀਂ ਬਣਾਉਣਗੀਆਂ। ਅਸੀਂ ਆਪਣੇ ਆਪ ਦੀ ਜਿਹੜੀ ਮਾਂ ਬੋਲੀ ਨੂੰ ਬਚਾਉਣ ਵਾਸਤੇ, ਔਰ ਸਾਰੇ ਤੋਂ ਵੱਡੀ ਗੱਲ ਹੈ ਵੀ ਸਾਨੂੰ ਆਪਣੇ ਘਰਾਂ 'ਚ, ਮੈਨੂੰ ਖੁਸ਼ੀ ਹੁੰਦੀ ਹੈ, ਮੈਂ ਸਾਰੇ ਚੈਨਲਾਂ 'ਚ ਨਹੀਂ ਇਹ ਦੇਖਦਾ, ਜੀ ਨਿਊਜ਼ ਜਿਹੜਾ ਇਹ ਪੰਜਾਬ 'ਚ ਪੰਜਾਬੀ ਦੀ ਗੱਲ ਵੀ ਕਰਦਾ, ਹਰਿਆਣੇ 'ਚ ਹਰਿਆਣਵੀ ਗੱਲ ਕਰਦਾ, ਹਿਮਾਚਲ 'ਚ ਹਿਮਾਚਲੀ ਦੀ ਗੱਲ ਕਰਦਾ, ਇਹ ਤਿੰਨੇ ਤੁਸੀਂ ਚਲਾ ਰਹੇ ਹੋ ਨਾ।
ਜੀ ਜੀ ਜੀ
ਤੇ ਇਹ ਇਹ ਇੱਕ ਇਹੀ ਹੈ ਸਾਡੀ ਸੰਸਕ੍ਰਿਤੀ ਨੂੰ ਸੰਭਾਲਣ ਦਾ ਕੰਮ। ਜੋ ਇਹ ਚੈਨਲ ਇਹ ਇਹ ਸੋਚਦਾ ਹੈ ਵੀ ਮੈਂ ਇਹ ਮੇਰੀ ਤਾਂ ਰੀਚ ਵਧੇਗੀ ਜੇ ਮੈਂ ਲੋਕਾਂ ਦੀ ਅਨੁਸਾਰ ਸੋਚ ਅਨੁਸਾਰ ਗੱਲ ਕਰਾਂਗਾ, ਤੇ ਸਾਨੂੰ ਨਹੀਂ ਸਮਝ ਆਉਣੀ ਚਾਹੀਦੀ ਵੀ ਅਸੀਂ ਕੀ ਕਰੀਏ, ਅਸੀਂ ਆਪਣੀ ਭਾਸ਼ਾ ਨੂੰ ਕਿਸ ਤਰ੍ਹਾਂ ਬਚਾਵਾਂਗੇ। ਜਦੋਂ ਅਸੀਂ ਆਪ ਜਾਗਰੂਕ ਹੋ ਜਾਂਗੇ ਤੇ ਸਾਰੇ ਦੁਨੀਆ ਸਾਡੇ ਪਿੱਛੇ ਲੱਗ ਕੇ ਚੱਲੇਗੀ। ਤੇ ਇਹ ਜਿਹੀਆਂ ਇਹ ਜਿਹੜਾ ਮੈਂ ਦੁਬਾਰਾ ਫਿਰ ਉਸ ਸਤਿਗੁਰ ਅੱਗੇ ਅਰਦਾਸ ਬੇਨਤੀ ਕਰਦਾ ਕਿ ਅੱਜ ਉਹ ਸਾਡੀ ਭੈਣ ਸਾਡੇ 'ਚ ਨਹੀਂ, ਜਿਹਨੇ ਪ੍ਰੇਰਨਾ ਦੇ ਕੇ ਭਾਈ ਮਨਜੀਤ ਸਿੰਘ ਹੋਣਾਂ ਨੂੰ ਇਸ ਕਾਰੋ ਕੰਮ ਤੇ ਲਾਇਆ ਸੀ, ਨੇਕ ਕੰਮ ਤੇ, ਉਹ ਵੀ ਥੋੜ੍ਹੇ ਦਿਨ ਹੋਏ ਉਹ ਸੁਰਗਵਾਸ ਹੋ ਗਏ ਨੇ।
ਜੀ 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 ਜੀ
ਉਹ ਕਿਉਂਕਿ ਇਹ ਉਹਨਾਂ ਦਾ ਹੀ ਲਿਖਿਆ ਪ੍ਰੋਗਰਾਮ ਸੀ ਸਾਰਾ, ਪਰ ਉਹ ਅੱਜ ਵਿੱਚ ਨਹੀਂ, ਪਰ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ, ਉਹਨਾਂ ਦਾ ਦਿਖਾਇਆ ਹੋਇਆ ਰਸਤਾ, ਇਸ ਮਾਰਗ ਸ਼ੀਸ਼ ਮਾਰਗ ਯਾਤਰਾ ਲਈ ਜੋ ਜੋ ਪ੍ਰਬੰਧ ਉਹ ਚਾਹੁੰਦੇ ਸਨ, ਉਹ ਉਹ ਆਪ ਤਾਂ ਨਹੀਂ ਦੇਖਣਗੇ, ਪਰ ਹੋ ਸਕਦਾ ਉਸ ਤੋਂ ਵੀ ਵਧੀਆ ਇਹ ਸਤਿਗੁਰ ਆਪ ਆਪਣੇ ਕਾਰਜ ਕਰਾ ਲੈਣਗੇ।
ਭਾਈ ਜੀ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਕੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਕਿ ਇਹ ਸੀ ਹਰਪਾਲ ਸਿੰਘ ਗਿੱਲ, ਜਿਨ੍ਹਾਂ ਨੇ ਦੱਸਿਆ ਹੈਗਾ ਕਿ ਧਰਮ ਬਚਾਉਣਾ ਹੈ, ਧਰਤੀ ਬਚਾਉਣੀ ਹੈ ਤੇ ਮਾਂ ਬੋਲੀ ਪੰਜਾਬੀ ਵੀ ਬਚਾਉਣੀ ਹੈ। ਆਪਾਂ ਨੂੰ ਸਭ ਵਾਸਤੇ ਜਿਹੜੇ ਨੇ ਵੱਡੇ ਉਪਰਾਲੇ ਕਰਨ ਦੀ ਜ਼ਰੂਰਤ ਹੈਗੀ ਹੈ ਤੇ ਜ- ਉਪਰਾਲੇ ਕਰਾਂਗੇ ਤਾਂ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ, ਅਗਲੇ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਪਤਾ ਚੱਲੇਗਾ ਸਾਡਾ ਧਰਮ ਕੀ ਹੈ। ਪਰ।